ਵਾਰਡ ਨੰਬਰ 6 ਦੇ ਸਾਰੇ ਹੀ ਵੋਟਰ ਸਾਹਿਬਾਨ ਦਾ ਮੈਂ ਆਪਣੇ ਵੱਲੋਂ, ਆਪਣੇ ਸਮੂਹ ਪਰਿਵਾਰ ਵੱਲੋਂ ਸਾਰਿਆਂ ਦਾ ਤਹਿ ਦਿਲੋਂ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵੀ ਤੁਸੀਂ ਸਾਰਿਆਂ ਨੇ ਮੈਨੂੰ ਜਿਤਾ ਕੇ ਮਿਊਨਿਸਪਲ ਕਾਰਪੋਰੇਸ਼ਨ ਜਲੰਧਰ ਦੀ, ਜਿਹੜੀ ਕਿ ਸਾਡੀ ਮਿੰਨੀ ਸਰਕਾਰ ਹੈ, ਉਸ ਦੇ ਵਿੱਚ ਜਿਤਾ ਕੇ ਭੇਜਿਆ। ਇਹ ਸਾਰਾ ਜਿੰਨਾ ਵੀ ਸਿਹਰਾ ਹੈ, ਉਹ ਮੇਰੇ ਵਾਰਡ ਨੰਬਰ 6 ਦੇ ਵੋਟਰਸ ਨੂੰ ਜਾਂਦਾ ਹੈ। ਅਤੇ ਮੈਂ ਆਪਣੇ ਸਾਰੇ ਹੀ ਵੋਟਰ ਸਾਹਿਬਾਨ ਨੂੰ ਅਪੀਲ ਕਰਦਾ ਅਤੇ ਉਹਨਾਂ ਦੇ ਅਲੱਗ-ਅਲੱਗ ਮੁਹੱਲਿਆਂ ਦੀ ਜਿਹੜੀਆਂ ਕਮੇਟੀਆਂ ਨੇ, ਪ੍ਰਧਾਨ ਨੇ, ਕਿਸੇ ਵੀ ਮੁਹੱਲੇ ਦਾ ਕੋਈ ਵੀ ਕਿਸੇ ਕਿਸਮ ਦਾ ਕੰਮ ਹੋਵੇ, ਚਾਹੇ ਕੋਈ ਮੁਹੱਲੇ ਦੇ ਵਿੱਚ ਗਲੀ ਰਹਿੰਦੀ ਹੋਵੇ ਬਣਨ ਵਾਲੀ, ਜਾਂ ਕਿਸੇ ਦਾ ਸੀਵਰੇਜ ਦਾ ਕੋਈ ਸਮੱਸਿਆ ਹੋਵੇ, ਜਾਂ ਫਿਰ ਕੋਈ ਹੋਰ ਕਿਸੇ ਤਰ੍ਹਾਂ ਦੀ ਸਟਰੀਟ ਲਾਈਟ ਦੀ ਸਮੱਸਿਆ ਹੋਵੇ, ਤੇ ਉਹ ਮੇਰੇ ਨਾਲ ਜ਼ਰੂਰ ਸੰਪਰਕ ਕਰਨ, ਤਾਂ ਕਿ ਜਿਹੜੇ ਉਹਨਾਂ ਦੀਆਂ ਇਹ ਬੇਸਿਕ ਨੀਡਸ ਨੇ, ਜਿਹੜੀਆਂ ਕੁਝ ਮੁਹੱਲੇ ਦੇ ਵਿੱਚ ਰਹਿ ਗਈਆਂ ਨੇ, ਉਹਨਾਂ ਨੂੰ ਮੈਂ ਪੂਰਾ ਕਰ ਸਕਾਂ। ਅਤੇ ਇਸ ਦੇ ਨਾਲ ਨਾਲ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ, ਕਈਆਂ ਦੇ ਨੀਲੇ ਕਾਰਡ, ਰਾਸ਼ਨ ਕਾਰਡ ਜਾਂ ਆਯੁਸ਼ਮਾਨ ਜਿਹੜੇ ਕਾਰਡ ਹੈ, ਅਤੇ ਉਸ ਦੇ ਨਾਲ ਨਾਲ ਬਹੁਤ ਸਾਰੇ ਹੋਰ ਵੀ, ਜੇ ਕਿਸੇ ਦੀ ਕੋਈ ਵਿਧਵਾ ਪੈਨਸ਼ਨ ਹੈ, ਬੁਢਾਪਾ ਪੈਨਸ਼ਨ ਹੈ, ਅਤੇ ਹੋਰ ਵੀ ਕਿਸੇ ਕਿਸਮ ਦੀ ਜੇ ਕੋਈ ਬਾਲ ਬੱਚਿਆਂ ਦੀ ਜੇ ਕੋਈ ਪੈਨਸ਼ਨ ਹੈ ਜਾਂ ਕੋਈ ਡਿਪੈਂਡੈਂਟ ਨੇ ਉਹਨਾਂ ਦੇ ਉੱਤੇ, ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੋਵੇ, ਉਹ ਮੇਰੇ ਨਾਲ ਜ਼ਰੂਰ ਸੰਪਰਕ ਕਰਨ। ਔਰ ਮੇਰੀ ਇਹ ਕੋਸ਼ਿਸ਼ ਹੋਵੇਗੀ ਵੀ ਉਹ ਜਿਹੜੀਆਂ ਤੁਹਾਡੀਆਂ ਪ੍ਰੋਬਲਮਸ ਨੇ, ਉਹਨਾਂ ਨੂੰ ਮੈਂ ਪਹਿਲ ਦੇ ਆਧਾਰ ਦੇ ਉੱਤੇ ਪੂਰਾ ਕਰ ਸਕਾਂ। ਔਰ ਤੁਹਾਨੂੰ ਇਸ ਗੱਲ ਦਾ ਮੈਂ ਵਿਸ਼ਵਾਸ ਦਿਵਾਉਣਾ ਹੈ, ਕਿਉਂਕਿ ਮੇਰਾ ਕੋਈ ਪਹਿਲੀ ਵਾਰੀ ਦਾ ਤਜਰਬਾ ਨਹੀਂ ਹੈ, ਮੇਰੇ ਬਹੁਤ ਸਾਰੇ ਤਜਰਬੇ ਰਹੇ ਹੈ ਅਲੱਗ-ਅਲੱਗ ਏਰੀਏ ਦੇ ਵਿੱਚੋਂ। ਮੈਂ ਅਤੇ ਮੇਰੀ ਘਰ ਵਾਲੀ ਸ਼੍ਰੀਮਤੀ ਮਨਦੀਪ ਕੌਰ ਮੁਲਤਾਨੀ, ਜੋ ਕਿ ਸਾਬਕਾ ਕੌਂਸਲਰ ਹੈ, ਅਸੀਂ ਅਲੱਗ-ਅਲੱਗ ਏਰੀਏ ਤੋਂ, ਅਲੱਗ-ਅਲੱਗ ਵਾਰਡ ਤੋਂ ਇਲੈਕਸ਼ਨਸ ਲੜੇ ਅਤੇ ਕੋਈ ਮੈਨੂੰ ਇਹੋ ਜਿਹੀ ਕੋਈ ਸਿੱਖਣ ਵਾਲੀ ਜਾਂ ਸਿਖਾਉਣ ਵਾਲੀ ਗੱਲ ਨਹੀਂ। ਬਸ ਤੁਹਾਡਾ ਪਿਆਰ ਅਤੇ ਸਤਿਕਾਰ ਚਾਹੀਦਾ ਹੈ। ਜਿੱਥੇ ਤੱਕ ਕੰਮਾਂ ਦਾ ਸਵਾਲ ਹੈ, ਉਹ ਮੈਨੂੰ ਪਤਾ ਹੈ ਵੀ ਕਿਸ ਤਰ੍ਹਾਂ ਕਰਵਾਉਣੇ ਨੇ ਤੇ ਕਿਸ ਤਰ੍ਹਾਂ ਉਹ ਕੰਮ ਹੋਣੇ ਨੇ। ਸੋ ਤੁਸੀਂ ਇਸ ਗੱਲ ਦੀ ਚਿੰਤਾ ਨਹੀਂ ਕਰਨੀ। ਬਸ ਜਿੱਥੇ ਤੁਹਾਡਾ ਸਾਥ ਹੈ, ਉੱਥੇ ਜਿਹੜਾ ਕੰਮ ਹੈ, ਉਹ ਵੀ ਪਹਿਲ ਦੇ ਆਧਾਰ ਤੇ ਹੋਵੇਗਾ। ਇਸ ਗੱਲ ਦਾ ਤੁਹਾਨੂੰ ਮੈਂ ਭਰੋਸਾ ਦਿਵਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।